ਤੋਂ ਟ੍ਰੇਨਿੰਗਾਂ ਲੈਂਦੇ ਆ, ਪ੍ਰੋਡਕਟ ਅਸੀਂ ਖੁਦ ਆਪਦੇ ਘਰੇ ਆਪ ਹੋਮਮੇਡ ਤਿਆਰ ਕਰ ਰਹੇ ਹਾਂ।
ਜਿਵੇਂ
ਦਾ ਬਕਸਾ ਚੱਲ ਰਿਹਾ ਮੇਰਾ ਖੁਦ ਦਾ ਸਤਾਰਾਂ ਸੌ ਬਕਸਾ, ਖੁਦ ਅਸੀਂ ਆਪ ਬੀ ਕੀਪਰ ਹੀ ਹਾਂ।
ਹੂੰ
ਆਪ ਦਾ ਹੀ ਹਨੀ ਕੱਢ ਕੇ, ਆਪ ਦਾ ਹੀ ਪੈਕਿੰਗ ਕਰਕੇ ਸਾਰਾ ਕੰਮ ਖੁਦ ਆਪਦੇ ਹੱਥੀਂ ਕਰ ਰਹੇ ਹਾਂ।
ਸਤਿ ਸ਼੍ਰੀ ਅਕਾਲ, ਸਫ਼ਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ। ਤੁਸੀਂ ਵਿਦੇਸ਼ਾਂ ਦੇ ਵਿੱਚ ਜਾਂਦੇ ਨੌਜਵਾਨ ਦੇਖੇ ਹੋਣਗੇ, ਅਮਰੀਕਾ ਤੋਂ ਡਿਪੋਰਟ ਹੋ ਕੇ ਆਉਂਦੇ ਨੌਜਵਾਨ ਵੇਖੇ ਹੋਣਗੇ, ਪਰ ਅੱਜ ਮੈਂ ਜਿਸ ਨੌਜਵਾਨ ਨੂੰ ਦਿਖਾਉਣ ਲੱਗਾ, ਪੰਜਾਬ ਦੇ ਵਿੱਚ ਰਹਿ ਕੇ ਬਹੁਤ ਸੋਹਣਾ ਕੰਮ ਕਰ ਰਿਹਾ। ਨੌਜਵਾਨ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ, ਕੀ ਕੰਮ ਹੈ ਤੇ ਆਪਣੀ ਫਰਮ ਦਾ ਨਾਮ ਕੀ ਹੈ?
ਆਪਣੀ ਫਾਰਮ ਦਾ ਨਾਮ ਹੈਗਾ ਵੀਰੇ ਸੁਲਤਾਨ ਬੀ ਫਾਰਮ।
ਹੂੰ
ਤਕਰੀਬਨ ਆਪਾਂ ਦੋ ਹਜ਼ਾਰ ਸੱਤ ਦੇ ਕੰਮ ਕਰ ਰਹੇ ਹਾਂ।
ਹੂੰ
ਪਹਿਲਾਂ ਫਾਦਰ ਸਾਹਿਬ ਕੰਮ ਕਰ ਰਹੇ ਸੀ। ਫਾਦਰ ਸਾਹਿਬ ਤੋਂ ਬਾਅਦ ਦੋ ਹਜ਼ਾਰ ਬਾਰਾਂ ਦੇ ਵਿੱਚ ਖੁਦ ਹੀ ਅਸੀਂ ਵੱਡੇ ਬ੍ਰਦਰ ਨੇ ਕੰਮ ਸਾਂਭਿਆ।
ਅੱਛਾ।
ਠੀਕ ਆ, ਉਸ ਤੋਂ ਬਾਅਦ ਬਾਈ ਤੇਈ ਦੇ ਵਿੱਚ ਆ ਕੇ ਅਸੀਂ ਖੁਦ ਕੰਮ ਸਾਂਭਿਆ ਸਟਾਲਾਂ ਦਾ।
ਅੱਛਾ, ਹੁਣ ਹੁਣ ਬਈ ਇਹ ਜਿਵੇਂ ਭੈਣ ਨਾਲ ਖੜਿਆ, ਹੁਣ ਮੀਆਂ ਵੀ ਵੀ ਕੰਮ ਕਰਦੇ?
ਹਾਂਜੀ ਹਾਂਜੀ ਵੀਰ ਜੀ, ਵਾਈਫ ਅਸੀਂ ਹਮ ਦੋਵੇਂ ਕਰ ਰਹੇ ਹਾਂ।
ਹੂੰ
ਪੀ ਏ ਯੂ ਤੋਂ ਟ੍ਰੇਨਿੰਗਾਂ ਲੈਂਦੇ ਹਾਂ, ਪ੍ਰੋਡਕਟ ਅਸੀਂ ਖੁਦ ਆਪਦੇ ਘਰੇ ਆਪ ਹੋਮਮੇਡ ਤਿਆਰ ਕਰ ਰਹੇ ਹਾਂ।
ਜਿਵੇਂ ਬਾਹਰ ਜਾਣ ਦੀ ਹੋੜ ਲੱਗੀ ਹੋਈ ਹੈ, ਦੋਵਾਂ ਜੀਆਂ ਚੋਂ ਇੱਕ ਜਣਾ ਤਾਂ ਬਾਹਰ ਨੂੰ ਗਿਆ ਹੀ ਹੁੰਦਾ, ਤੁਸੀਂ ਨਹੀਂ ਸੋਚਿਆ ਬਾਹਰ ਨੂੰ ਚੱਲ ਜਾਈਏ?
ਨਾ ਵੀਰੇ।
ਤੇ ਤੇ ਭੈਣੇ ਤੁਹਾਡੇ ਨਹੀਂ ਮਾਈਂਡ 'ਚ ਆਇਆ ਵੀ ਬਾਹਰ ਨੂੰ ਚੱਲ ਜਾਈਏ, ਫੋਰਨ ਚੱਲ ਜਾਈਏ?
ਨਹੀਂ ਸਰ।
ਹੂੰ
ਹਾਲੇ ਤੱਕ ਤਾਂ ਕੋਈ ਐਸਾ ਪਲਾਨ ਬਣਿਆ ਹੀ ਨਹੀਂ।
ਅੱਛਾ।
ਠੀਕ ਹੈ ਵੀ ਤਕਰੀਬਨ ਇੱਥੇ ਕੰਮ ਵਧੀਆ ਚੱਲ ਰਿਹਾ ਉਹਦਾ।
ਹੂੰ ਇਹ ਇਹ ਫਿਰ ਜਿਹੜੇ ਪ੍ਰੋਡਕਟ ਤਿਆਰ ਕਰਦੇ ਹੋ, ਨਾਲ ਨਾਲ ਮੈਂ ਚਾਹੁੰਦਾ ਪ੍ਰੋਡਕਟ ਵੀ ਦਿਖਾਓ ਹਨਾ।
ਸਾਡੀ ਆ ਵੀਰੇ ਹਨੀ ਸੋਪ ਆਉਂਦੀ ਹੈ।
ਹੂੰ ਠੀਕ ਹੈ।
ਠੀਕ ਹੈ, ਅਸੀਂ ਪੀ ਏ ਯੂ ਤੋਂ ਟ੍ਰੇਨਿੰਗ ਲਿੱਤੀ ਆ, ਅਸੀਂ ਆਪਦੀ ਹਨੀ ਸੋਪ ਖੁਦ ਘਰੇ ਤਿਆਰ ਕਰ ਰਹੇ ਹਾਂ।
ਹੂੰ ਓਕੇ।
ਤਿਆਰ ਕਰਕੇ ਤੇ ਅਸੀਂ ਮਾਰਕੀਟ ਦੇ ਵਿੱਚ ਸੇਲ ਕਰ ਰਹੇ ਹਾਂ।
ਹੂੰ ਠੀਕ ਹੈ।
ਠੀਕ ਹੈ, ਸਾਡਾ ਐਡਰੈਸ ਗੋਲੇ ਵਾਲਾ ਹੈਗਾ।
ਹੂੰ
ਜਿਸ ਕਿਸੇ ਨੂੰ ਕੋਈ ਪ੍ਰੋਡਕਟ ਚਾਹੀਦਾ, ਸਕਰੀਨ ਦੇ ਉੱਤੇ ਤੁਸੀਂ ਨੰਬਰ ਚਲਾ ਦਿਓ।
ਅੱਛਾ ਜੀ। ਇਹ ਇਹ ਬਾਈ ਜਿਵੇਂ ਆ ਜਿਹੜੇ ਪ੍ਰੋਡਕਟ ਆ, ਇਹ ਫਿਰ ਸਾਰੇ ਤਿਆਰ ਘਰੇ ਕਰ?
ਹਾਂ ਵੀਰੇ, ਖੁਦ ਮੇਰਾ ਤਕਰੀਬਨ ਹਨੀ ਦਾ ਮਧੂਮੱਖੀ ਦਾ ਬਕਸਾ ਚੱਲ ਰਿਹਾ, ਮੇਰਾ ਖੁਦ ਦਾ ਸਤਾਰਾਂ ਸੌ ਬਕਸਾ।
ਹੂੰ
ਖੁਦ ਅਸੀਂ ਆਪ ਬੀ ਕੀਪਰ ਹੀ ਹਾਂ।
ਹੂੰ
ਆਪ ਦਾ ਹੀ ਹਨੀ ਕੱਢ ਕੇ, ਆਪ ਦਾ ਹੀ ਪੈਕਿੰਗ ਕਰਕੇ ਸਾਰਾ ਕੰਮ ਖੁਦ ਆਪਦੇ ਹੱਥੀਂ ਕਰ ਰਹੇ ਹਾਂ।
ਹੂੰ ਕਿੰਨੇ ਜਣੇ ਰਲ ਕੇ ਤਿਆਰ ਕਰਦੇ ਹੋ ਫਿਰ?
ਅਸੀਂ ਵੀਰੇ ਫੈਮਿਲੀ ਦੇ ਸੱਤ ਜੀ ਹਾਂ, ਸੱਤੇ ਦੇ ਸੱਤੇ ਲੱਗੇ ਹਾਂ।
ਅੱਛਾ। ਅੱਛਾ।
ਹਾਂ।
ਤੇ ਭੈਣੇ ਜਿਵੇਂ ਔਰਤਾਂ ਨੂੰ ਹੁੰਦਾ ਹੈਗਾ, ਜਦੋਂ ਬੰਦੇ ਕੰਮ ਕਰਕੇ ਘਰਾਂ ਨੂੰ ਜਾਂਦੇ ਆ, ਉਹ ਫਿਰ ਸਾਰੀ ਘਰ ਘਰ ਦੀ ਗੱਲ ਦੱਸਦੀ ਆ, ਫਿਰ ਤੁਹਾਨੂੰ ਤਾਂ ਸਮਾਂ ਹੀ ਨਹੀਂ ਮਿਲਦਾ ਹੋਊਗਾ ਸ਼ਿਕਾਇਤਾਂ ਲਾਉਣ ਨੂੰ।
ਨਹੀਂ ਸਰ, ਮਿਲ ਜਾਂਦੇ ਮਿਲ ਜਾਂਦੇ।
ਅੱਛਾ, ਮਿਲ ਜਾਂਦਾ।
ਹਾਂਜੀ, ਐ ਸਾਡੀ ਫੈਮਿਲੀ ਐਸੀ ਹੈ ਹੀ ਨਹੀਂ ਵੀ ਮਤਲਬ ਕਿਸੇ ਦੀ ਕੋਈ ਸ਼ਿਕਾਇਤ ਹੋਵੇ, ਸਾਰੇ ਵਧੀਆ ਰਹਿੰਦੇ ਹੀ ਰਲ ਕੇ।
ਇੱਕ ਬਾਈ ਕਹਿੰਦੇ ਜਿੱਥੇ ਪਿਆਰ ਹੁੰਦਾ ਨਾ, ਉੱਥੇ ਲੜਾਈ ਵੀ ਹੋ ਜਾਂਦੀ ਹੈ, ਦੋ ਭਾਂਡੇ ਹਨਾ ਖੜਕ ਵੀ ਪੈਂਦੇ ਆ, ਫਿਰ ਕਿਤੇ ਕੰਮ ਕੁਮ ਕਰਦੇ ਲੜ ਵੀ ਪੈਂਦੇ ਹੋਗੇ?
ਹਾਂਜੀ, ਹਾਂ, ਹਾਸਾ ਖੇੜਾ ਚੱਲਦਾ ਰਹਿਣਾ ਵੀਰੇ, ਹੋਇਆ ਕਦੇ ਹੋਇਆ, ਹਾਸਾ ਖੇੜਾ ਚੱਲਦੇ ਰਹਿਣਾ।
ਅੱਛਾ। ਹੂੰ ਹੂੰ ਤੇ ਇਹ ਇਹ ਵੈਸੇ ਬਈ ਪਲਾਨ ਕਿੰਨਾ ਦਾ ਸੀ ਵੀ ਇਹ ਕੰਮ ਕਰੀਏ ਆਪਾਂ?
ਬਾਕੀ ਚਲੋ। ਪਲਾਨ ਵੀਰੇ ਸ਼ੁਰੂ ਤੋਂ ਹੀ ਸੋਚਿਆ ਵੀ ਕੁਛ ਜ਼ੀਰੋ ਤੋਂ ਉੱਠ ਕੇ ਵੀ ਕੁਛ ਬਣਾਉਣਾ, ਵੀ ਵੀ ਤਕਰੀਬਨ ਇੰਨੇ ਕੁ ਮਾੜੇ ਹਾਲਾਤ ਸੀ ਪੁੱਛੋ ਹੀ ਨਾ।
ਹੂੰ ਹੂੰ
ਸੋਚਿਆ ਨਹੀਂ ਸੀ ਕਦੇ ਜ਼ੀਰੋ ਤੋਂ ਉੱਠ ਕੇ ਵੀ ਆ ਜਾਵਾਂਗੇ ਤਾਂ ਤੱਕ, ਠੀਕ, ਪਰ ਕੰਮ ਬਹੁਤ ਵਧੀਆ ਚੱਲ ਰਿਹਾ।
ਹੂੰ ਕਿੰਨੇ ਪੈਸਿਆਂ ਤੋਂ ਸ਼ੁਰੂ ਕੀਤਾ ਸੀ ਇਹ?
ਇਹ ਵੀਰੇ ਸੱਤਾਂ ਬਾਕਸਾਂ ਤੋਂ ਸਟਾਰਟ ਕੀਤਾ ਸੀ ਮਧੂਮੱਖੀ ਦੇ, ਅੱਜ ਸਤਾਰਾਂ ਸੌ ਬਕਸ ਚੱਲ ਰਿਹਾ।
ਅੱਛਾ। ਹੂੰ
ਕਿੰਨੇ ਕੁ ਵੇਚ ਤੇ ਕੁਛ ਪਤਾ ਨਹੀਂ।
ਕਿੰਨੇ ਕੁ ਦੀ ਆਮਦਨ ਹੋ ਜਾਂਦੀ ਹੈ?
ਆਮਦਨ ਵੀਰੇ ਲੱਖਾਂ 'ਚ ਹੀ ਆ।
ਹੂੰ, ਠੀਕ ਹੈ।
ਠੀਕ ਹੈ।
ਜੀ, ਜਦੋਂ ਸਟਾਰਟਅਪ ਕੀਤਾ ਉਦੋਂ ਔਖਾ ਹੋਇਆ? ਕਿਉਂਕਿ ਕਿਸੇ ਕੰਮ ਨੂੰ ਸਟਾਰਟ ਕਰਨਾ ਔਖਾ ਹੁੰਦਾ।
ਫਾਦਰ ਸਾਹਿਬ ਨੇ ਸਟਾਰਟ ਕੀਤਾ ਸੀ, ਕਿਉਂਕਿ ਕੰਮ ਚੱਲਿਆ ਹੌਲੀ ਹੌਲੀ, ਚੱਲਦਾ ਰਿਹਾ, ਚੱਲਦਾ ਰਿਹਾ ਵਧੀਆ ਵੀ। ਹੁਣ ਕੇਰਾਂ ਤਾਂ ਦਿੱਕਤਾਂ ਆਉਂਦੀਆਂ ਹੀ ਨੇ।
ਅੱਛਾ।
ਠੀਕ ਹੈ, ਪਰ ਹੁਣ ਕੋਈ ਦਿੱਕਤ ਨਹੀਂ, ਵਧੀਆ ਕੰਮ ਚੱਲ ਰਿਹਾ।
ਜਿਵੇਂ ਉਹ, ਅ, ਤੁਸੀਂ ਦੱਸਿਆ ਵੀ ਇਹ ਮੇਰੇ ਭਰਾ ਨੇ ਹਨਾ, ਰਲ ਕੇ ਕੰਮ ਕਰਦੇ ਹੋ, ਕਿਤੇ ਇਹ ਹੁੰਦਾ ਵੀ ਇਹ ਕਹਿੰਦੇ ਹੋ ਅ, ਜਾਂ ਆਪਸ ਵਿੱਚ ਗੱਲਾਂ ਕਰਦੇ ਹੋ ਵੀ ਮੈਂ ਕੰਮ ਵੱਧ ਕਰਦਾ ਜਾਂ ਤੂੰ ਘੱਟ ਕਰਦਾ?
ਨਹੀਂ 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 ਵੀਰੇ, ਨਹੀਂ ਨਹੀਂ ਨਹੀਂ, ਆਪਾਂ ਕਦੇ ਟੈਨਸ਼ਨ ਨਹੀਂ ਦਿੱਤੀ।
ਕਰਦੇ ਹੋ ਤਾਂ?
ਹਾਂਜੀ, ਸਾਰਿਆਂ ਦਾ ਇੱਕੋ ਇੱਕੋ ਜਿਹਾ ਕੰਮ ਚੱਲ ਰਿਹਾ।
ਤੇ ਫਿਰ ਇੱਥੇ ਜਿਵੇਂ ਆਏ ਹੋ ਅੱਜ, ਇੱਥੇ ਹੁਣ ਗਾਹਕ ਨੂੰ ਕੌਣ ਅਟੈਂਡ ਕਰਦਾ ਤੇ ਪ੍ਰੋਡਕਟ ਕੌਣ ਦਿਖਾ ਰਿਹਾ?
ਸਾਰੇ ਵੀਰੇ ਅਟੈਂਡ ਕਰ ਰਹੇ ਆ।
ਸਾਰੇ?
ਸਾਰੇ ਅਟੈਂਡ ਕਰ ਰਹੇ ਆ, ਸਾਰਿਆਂ ਨੂੰ ਪ੍ਰੋਡਕਟ ਵਿਖਾ ਰਹੇ ਆ, ਸਾਰੇ ਖੁਦ ਆਪ ਹੀ ਅਟੈਂਡ ਕਰ ਰਹੇ ਆ।
ਲੋਕ ਅ, ਜਦੋਂ ਇਹਨੂੰ ਸਟਾਰਟਅਪ ਕਰਨਾ ਹੋਊਗਾ ਉਦੋਂ ਬਹੁਤ ਕੁਝ ਬਹੁਤ ਮੁਸ਼ਕਲਾਂ
ਵੇਖਣੇ, ਬਹੁਤ ਮੁਸੀਬਤਾਂ ਵੇਖਣੇ ਪੈਂਦੀਆਂ ਨੇ ਵੀਰੇ। ਲੋਕੀ ਆਉਂਦੇ ਨੇ, ਵਿੱਚ ਦੱਸਦੇ ਨੇ ਵੀਰੇ ਆਹ ਕਮੀ ਹੈ, ਆਹ ਕਮੀ ਹੈ, ਫਿਰ ਹੌਲੀ ਹੌਲੀ ਕਮੀ ਨੂੰ ਕੱਢਦੇ ਆ।
ਜੀ।
ਖੁਦ ਆਪ ਵੀ ਕਮੀਆਂ ਤੋਂ ਵੀ ਕੱਢ ਕੇ ਪ੍ਰੋਡਕਟ ਵਧੀਆ ਲਾਂਚ ਕਰੀਦਾ।
ਇੱਕ ਇੱਕ ਚੀਜ਼ ਹੋਰ ਪੁੱਛੂੰਗਾ ਬਾਈ, ਜਿਵੇਂ ਆ ਭੈਣ ਹੋਰੇ ਨਾਲ ਆ ਹਨਾ, ਅ, ਖਾਸ ਕਰਕੇ ਮਰਦ ਕੰਮ ਕਰਦੇ ਆ ਤੇ ਔਰਤ ਰਸੋਈ 'ਚ ਰਹਿੰਦੀ ਆ, ਇਹ ਕਿਵੇਂ ਸੋਚਿਆ ਵੀ ਮੈਂ ਆਪਣੀ ਘਰ ਵਾਲੀ ਨੂੰ, ਮਿਸਿਸ ਨੂੰ ਵੀ ਇਸ ਕੰਮ ਨਾਲ ਲਾ ਲਾਂ?
ਬਸ ਵੀਰੇ, ਕਦੇ ਸੋਚਿਆ ਨਹੀਂ ਵੀ ਆਪਾਂ ਘਰੇ ਵੀ ਰਸੋਈ 'ਚ ਹੀ ਰੱਖਣਾ।
ਅੱਛਾ।
ਸੋਚਿਆ ਨਹੀਂ ਕਦੇ, ਬਸ ਵਧੀਆ ਵੀ ਕੰਮ ਨਾਲ ਕਰ ਰਹੇ ਹਾਂ, ਪੂਰਾ ਸਪੋਰਟ ਆ।
ਅੱਛਾ, ਰੋਟੀ ਫਿਰ ਕੌਣ ਲਾਉਂਦਾ?
ਸਾਰੇ ਘਰੇ ਰੋਟੀ ਮੰਗਦੇ ਆ, ਸਾਰਾ ਕੁਝ ਬਣਾਉਂਦੇ ਨੇ ਵੀਰੇ, ਰੋਟੀ ਪਾਣੀ ਸਭ ਕੁਝ ਹੈਲਪ ਕਰਦੇ।
ਤੇ ਭੈਣੇ, ਤੁਸੀਂ ਥੱਕਦੇ ਥੁੱਕਦੇ ਨਹੀਂ ਇੱਧਰ ਵੀ ਕੰਮ ਕਰਨਾ ਫਿਰ ਘਰੇ ਜਾ ਕੇ ਵੀ?
ਨਹੀਂ ਸਰ, ਜਿਹਨੂੰ ਚਾਹਨਾ ਹੁੰਦੀ ਹੈ ਕੁਝ ਕਰਨ ਦੀ, ਉਹ ਕਰਦਾ ਹੀ ਹੈ।
ਅੱਛਾ।
ਹਾਂਜੀ, ਆਪਣੇ ਸ਼ੌਂਕ ਨੂੰ ਕਰਦੇ ਹੈ।
ਆਪਣਾ ਸ਼ੌਕ ਆ ਵੀਰੇ ਕੰਮ।
ਤੁ- ਤੁਹਾਨੂੰ ਤਾਂ ਨਹੀਂ ਕੋਈ ਦਿੱਕਤ ਆਈ?
ਨਹੀਂ ਸਰ।
ਫਿਲਹਾਲ ਕੋਈ ਦਿੱਕਤ ਨਹੀਂ।
ਜੀ।
ਵਧੀਆ ਕੰਮ ਚੱਲ ਰਿਹਾ।
ਜੀ, ਤੇ ਬਾਈ ਆਪਣਾ ਨੰਬਰ ਜ਼ਰੂਰ ਬੋਲ ਦਿਓ ਮੈਂ।
ਹਾਂਜੀ, ਨੰਬਰ ਹੈਗਾ ਆਪਣਾ seven three five five three eight three eight five zero, ਸੁਲਤਾਨ ਬੀ ਫਾਰਮ।
ਹੂੰ ਜੀ, ਸ਼ੁਕਰੀਆ ਬਾਈ ਬਹੁਤ ਬਹੁਤ। ਤਾਂ ਅ, ਬਾਈ ਕੋਸ਼ਿਸ਼ ਕਰਾਂਗੇ ਤੁਹਾਡੇ ਫਾਰਮ ਤੇ ਵੀ ਜ਼ਰੂਰ ਆਵਾਂਗੇ, ਉੱਥੇ ਮਿਲ ਕੇ ਵੀ ਗੱਲਬਾਤ ਜ਼ਰੂਰ ਕਰਾਂਗੇ। ਤਾਂ ਇਹ ਇੰਟਰਵਿਊ ਦੋਸਤੋ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਜੁੜਿਓ ਜੇ। ਇੱਕ ਵਾਰੀ ਇਹਨਾਂ ਨੌਜਵਾਨਾਂ ਲਈ, ਇਸ ਭੈਣ ਲਈ, ਇਸ ਬਾਈ ਲਈ video ਸ਼ੇਅਰ ਜ਼ਰੂਰ ਕਰੋ ਜੀ।